ਸ਼੍ਰੋਮਣੀ ਅਕਾਲੀ ਦਲ ਵਿੱਚ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸਤਨਾਮ ਸਿੰਘ ਆਲੋਵਾਲ ਅਤੇ ਮੁਸ਼ਤਾਕ ਮਸੀਹ ਬੱਲ ਨੂੰ ਪਾਰਟੀ ਪ੍ਰਤੀ ਚੰਗੀ ਕਾਰਗੁਜ਼ਾਰੀ ਦੇਖਦੇ ਹੋਏ ਅਕਾਲੀ ਦਲ ਦਾ ਜਨਰਲ ਕੌਂਸਲ ਮੈਂਬਰ ਬਣਾਇਆ ਗਿਆ ਹੈ। ਇਸ ਨਿਯੁਕਤੀ ਤੇ ਇਹਨਾਂ ਨੇਤਾਵਾਂ ਨੇ ਪਾਰਟੀ ਹਾਈ ਕਮਾਂਡ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਿਕਰਮਜੀਤ ਸਿੰਘ ਮਜੀਠੀਆ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਹਲਕਾ ਇੰਚਾਰਜ ਗੁਰਇਕਬਾਲ ਸਿੰਘ ਮਾਹਿਲ ਦਾ ਧੰਨਵਾਦ ਕੀਤਾ ਹੈ। ਇਹਨਾਂ ਕਿਹਾ ਕਿ ਅਕਾਲੀ ਦਲ ਲਈ ਰਾਤ ਦਿਨ ਮਿਹਨਤ ਕਰਕੇ ਅਕਾਲੀ ਦਲ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਆਪਣੇ ਹਲਕੇ ਤੋਂ ਜਿਤਾ ਕੇ ਭੇਜਣਗੇ। ਪੰਜਾਬ ਫਾਸਟ ਨਿਊਜ਼ ਦੇ ਲਈ ਧਾਰੀਵਾਲ ਤੋਂ ਹਰਪ੍ਰੀਤ ਦੀ ਰਿਪੋਰਟ।
ਮੈਂ ਸਤਨਾਮ ਸਿੰਘ ਆਲੋਵਾਲ, ਟਕਸਾਲੀ ਅਕਾਲੀ ਹਾਂ। ਮੇਰੇ ਨਾਲ ਮੁਸ਼ਤਾਕ ਮਸੀਹ ਬੱਲ ਜੀ। ਪਾਰਟੀ ਨੇ ਸਾਡੀਆਂ ਚੰਗੀਆਂ ਸੇਵਾਵਾਂ ਨੂੰ ਵੇਖਦੇ ਹੋਏ ਪਾਰਟੀ ਪ੍ਰਤੀ ਸਾਨੂੰ ਦੋਵਾਂ ਨੂੰ ਮੈਂਬਰ ਜਨਰਲ ਕੌਂਸਲ ਪੰਜਾਬ ਪਾਇਆ। ਮੈਂ ਸਮੁੱਚੇ ਅਕਾਲੀ ਦਲ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਮਜੀਠੀਆ ਜੀ ਦਾ, ਚੀਮਾ ਜੀ ਦਾ, ਖਾਸ ਤੌਰ 'ਤੇ ਆਪਣੇ ਹਲਕੇ ਦੇ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ, ਜੋ ਹਲਕਾ ਇੰਚਾਰਜ ਨੇ ਕਾਦੀਆਂ ਦੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਅਹੁਦੇ ਦੇ ਕੇ ਮਾਣ ਬਖਸ਼ਿਆ। ਅਤੇ ਮੈਂ ਅਤੇ ਮੁਸ਼ਤਾਕ ਮਸੀਹ ਬੱਲ ਜੀ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਪਾਰਟੀ ਨੂੰ, ਅਸੀਂ ਪਾਰਟੀ ਪ੍ਰਤੀ ਦਿਨ ਰਾਤ ਮਿਹਨਤ ਕਰਾਂਗੇ, ਪਾਰਟੀ ਪ੍ਰਤੀ ਕੁਰਬਾਨੀ ਕਰਾਂਗੇ, ਪਾਰਟੀ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਦੀ ਸੇਵਾ ਕਰਾਂਗੇ। ਅਤੇ ਮੈਂ ਸਮੁੱਚੇ ਅਕਾਲੀ ਦਲ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਚੀਮਾ ਜੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਜਿੰਨੇ ਸਾਡੇ ਇਲਾਕੇ ਦੇ ਪਿੰਡ ਪੈਂਦੇ ਆ, ਇਹਨਾਂ ਪਿੰਡਾਂ 'ਚੋਂ ਤੁਹਾਨੂੰ ਲੀਡ ਦਵਾ ਕੇ ਭੇਜਾਂਗੇ ਅਤੇ ਤੁਹਾਨੂੰ ਲੋਕ ਸਭਾ ਦੇ ਮੈਂਬਰ ਬਣਾਵਾਂਗੇ, ਅਤੇ ਤਾਂ ਜਾ ਕੇ ਕਿ ਤਾਂ ਕਿ ਸਾਡੇ ਪੰਜਾਬ ਦੀ, ਸਮੁੱਚੇ ਪੰਜਾਬੀਆਂ ਦੀ ਜਾ ਕੇ ਜਿਹੜੀ ਆਵਾਜ਼ ਜਿਹੜੀ ਆ ਉਹ ਲੋਕ ਸਭਾ 'ਚ ਬੁਲੰਦ ਕਰਨਗੇ। ਮੈਂ ਫਿਰ ਦੁਬਾਰਾ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਾਸ ਨੂੰ ਇਹ ਅਹੁਦਾ ਦੇ ਕੇ ਨਿਵਾਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਜੋ ਵੀ ਅੱਜ ਪਾਰਟੀ ਨੇ ਜੋ ਵੀ ਸਾਨੂੰ ਸਾਡੀਆਂ ਮਿਹਨਤਾਂ ਵੇਖ ਕੇ, ਵਫਾਦਾਰੀ ਵੇਖ ਕੇ ਜੋ ਸਾਨੂੰ ਜਨਰਲ ਕੌਂਸਲ ਪੰਜਾਬ ਦਾ ਮੈਂਬਰ ਪਾਇਆ ਵਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਔਰ ਮਜੀਠੀਏ ਜੀ ਦਾ ਔਰ ਸਾਡੇ ਹਲਕੇ ਦੇ ਬਹੁਤ ਤਗੜੇ ਜਰਨੈਲ ਮਾਹਲ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਮਾਣ ਦਿੱਤਾ ਵਾ। ਅਸੀਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਸ ਤਰ੍ਹਾਂ ਅੱਜ ਤੀਹ ਪੈਂਤੀ ਸਾਲ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੇਠ ਕੰਮ ਕਰਦੇ ਆ ਰਹੇ ਹਾਂ, ਇਸੇ ਤਰ੍ਹਾਂ ਜਿਹੜਾ ਵੀ ਸਾਡੇ ਲੋਕ ਸਭਾ ਦੀ ਇਲੈਕਸ਼ਨ ਸਰਦਾਰ ਦਲਜੀਤ ਸਿੰਘ ਚੀਮਾ ਜੀ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਨੇ, ਅਸੀਂ ਵੱਧ ਚੜ੍ਹ ਕੇ ਪਿੰਡਾਂ 'ਚ ਜਾ ਕੇ ਲੋਕਾਂ ਤੱਕ ਆਪਣੇ ਪਾਰਟੀ ਦੇ ਚੰਗੇ ਕੰਮ ਦੱਸਾਂਗੇ, ਪਾਰਟੀ ਦੀਆਂ ਪ੍ਰਾਪਤੀਆਂ ਨੂੰ ਦੱਸ ਕੇ ਤਗੜੇ ਹੋ ਕੇ ਅਸੀਂ ਵੋਟਾਂ ਪਾਵਾਂਗੇ, ਤਾਂ ਕਿ ਸਰਦਾਰ ਦਲਜੀਤ ਸਿੰਘ ਚੀਮਾ ਜੀ ਲੋਕ ਸਭਾ 'ਚ ਜਾ ਕੇ ਜੋ ਵੀ ਬੜੇ ਸਮੇਂ ਤੋਂ ਸਾਡਾ ਜ਼ਿਲ੍ਹਾ ਪਿਛੜਿਆ ਦਾ ਵਾ, ਜਿੰਨੇ ਵੀ ਲੋਕ ਸਭਾ ਦੇ ਮੈਂਬਰ ਬਣ ਕੇ ਜਾਂਦੇ ਰਹੇ ਆ, ਲੇਕਿਨ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਵੀ ਫੇਰਾ ਉਹਨਾਂ ਨਹੀਂ ਮਾਰਿਆ। ਸਾਡੇ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਵਾ ਬਹੁਤ ਬੇਗੁਜ਼ਾਰੀ ਆ, ਬਹੁਤ ਹਾਲਾਤ ਖਰਾਬ ਆ।
ਹਾਂਜੀ ਬਾਦਲ ਸਾਹਿਬ, ਇੱਕ ਮਿੰਟ ਰੱਖੋ।
ਇਸ ਕਰਕੇ ਅਸੀਂ ਬਹੁਤ ਸੁੱਚਾ ਸੱਚਾ ਜੋ ਸਾਨੂੰ ਲੋਕ ਸਭਾ ਦਾ ਦਲਜੀਤ ਸਿੰਘ ਚੀਮਾ ਜੀ ਉਮੀਦਵਾਰ ਦਿੱਤੇ ਨੇ, ਸਭ ਲੋਕ ਉਹਨੂੰ ਪਸੰਦ ਕਰਦੇ ਨੇ ਅਤੇ ਸਭ ਲੋਕ ਵੋਟਾਂ ਪਾ ਕੇ ਉਹਨੂੰ ਜਿਤਾ ਕੇ ਤਾਂ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੀ ਬਿਹਤਰੀ ਵਾਸਤੇ ਕੰਮ ਲਵਾਂਗੇ।